ਸਟਾਰਟ। ਪੰਜਾਬ ਵਿੱਚ ਕਿਸਾਨਾਂ ਦੀ ਫੜੋ-ਫੜੀ ਨਾਲ ਇੱਕ ਵਾਰ ਫਿਰ ਸੂਬੇ ਵਿੱਚ ਅਸ਼ਾਂਤੀ ਵਾਲੇ ਹਾਲਾਤ ਬਣ ਗਏ ਹਨ ਡੰਡੀ। ਸੂਬੇ ਦੇ ਸਾਹਮਣੇ ਪਹਿਲਾਂ ਹੀ ਅਨੇਕਾਂ ਦੁਸ਼ਵਾਰੀਆਂ ਖੜ੍ਹੀਆਂ ਹਨ ਡੰਡੀ। ਇਸ ਸਮੇਂ ਪੰਜਾਬ ਵਿੱਚ ਸੈਂਤੀ ਲੱਖ ਸੈਂਤੀ ਦੇ ਲਗਭਗ ਵੱਖੋ-ਵੱਖਰੀਆਂ ਕਿਸਾਨ ਜਥੇਬੰਦੀਆਂ ਸਰਗਰਮ ਹਨ ਡੰਡੀ। ਚਾਹੇ ਇਹਨਾਂ ਵਿੱਚੋਂ ਬਹੁਤ ਸਾਰੀਆਂ ਦੋ ਕਿਸਾਨ ਮੋਰਚਿਆਂ ਵਿੱਚ ਲਾਮਬੰਦ ਹੋ ਕੇ ਸੰਘਰਸ਼ ਕਰਦੀਆਂ ਹਨ, ਪਰ ਇਸ ਦੇ ਨਾਲ-ਨਾਲ ਇਹ ਵੱਖੋ-ਵੱਖਰੇ ਰੂਪਾਂ ਵਿੱਚ ਵੀ ਆਪੋ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਵੱਖ-ਵੱਖ ਮਸਲਿਆਂ ਉੱਤੇ ਪ੍ਰਸ਼ਾਸਨ ਅਤੇ ਹੋਰ ਵਰਗਾਂ ਉੱਤੇ ਆਪਣਾ ਦਬਾਅ ਬਣਾਉਂਦੀਆਂ ਰਹਿੰਦੀਆਂ ਹਨ ਡੰਡੀ। ਸਮੇਂ-ਸਮੇਂ ਉੱਤੇ ਵੱਖੋ-ਵੱਖਰੀਆਂ ਉੱਠਦੀਆਂ ਇਹਨਾਂ ਸੁਰਾਂ ਅਤੇ ਅਮਲਾਂ ਨੇ ਵੱਡੀ ਪੱਧਰ ਉੱਤੇ ਦਿਸ਼ਾਹੀਨਤਾ ਵੀ ਪੈਦਾ ਕੀਤੀ ਹੈ ਡੰਡੀ। ਮਿਸਾਲ ਦੇ ਤੌਰ ਉੱਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਸਾਲ ਬਾਰਾਂ ਫਰਵਰੀ ਤੋਂ ਹਰਿਆਣਾ ਨਾਲ ਲੱਗਦੀਆਂ ਪੰਜਾਬ ਦੀਆਂ ਸਰਹੱਦਾਂ ਸ਼ੰਭੂ ਅਤੇ ਖਨੌਰੀ ਉੱਤੇ ਧਰਨੇ ਲਾਏ ਹੋਏ ਹਨ ਡੰਡੀ। ਇਸ ਸਾਰੇ ਸਮੇਂ ਵਿੱਚ ਹਰਿਆਣਾ ਸਰਕਾਰ ਬਜ਼ਿੱਦ ਰਹੀ ਹੈ ਕਿ ਉਹ ਇਕੱਠੇ ਰੂਪ ਵਿੱਚ ਪੰਜਾਬ ਦੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਦਿੱਲੀ ਜਾਣ ਲਈ ਟਰੈਕਟਰਾਂ ਰਾਹੀਂ ਸਰਹੱਦ ਪਾਰ ਨਹੀਂ ਕਰਨ ਦੇਵੇਗੀ, ਜਿਸ ਕਾਰਨ ਪੰਜਾਬ ਅਤੇ ਦਿੱਲੀ ਦਰਮਿਆਨ ਦੀ ਸੜਕੀ ਆਵਾਜਾਈ ਵੱਡੀ ਪੱਧਰ ਉੱਤੇ ਪ੍ਰਭਾਵਿਤ ਹੋਈ ਹੈ ਡੰਡੀ। ਪੰਜਾਬ ਅਤੇ ਦਿੱਲੀ ਦਰਮਿਆਨ ਦੀਆਂ ਅੰਤਰਰਾਜੀ ਸੜਕਾਂ ਤੋਂ ਰੋਜ਼ਾਨਾ ਲੱਖਾਂ ਹੀ ਵਾਹਨ ਗੁਜ਼ਰਦੇ ਹਨ ਡੰਡੀ। ਇਹ ਸ਼ਾਹਰਾਹ ਬੰਦ ਹੋਣ ਕਾਰਨ ਪਿੰਡਾਂ ਵਿੱਚੋਂ ਗੁਜ਼ਰਦੀਆਂ ਸਟਾਰਟ ਬੇਹੱਦ ਛੋਟੀਆਂ ਅਤੇ ਨੀਵੀਆਂ ਸੜਕਾਂ, ਜਿਨ੍ਹਾਂ ਉੱਤੇ ਪਹਿਲਾਂ ਹੀ ਟੋਏ ਪਏ ਹੋਏ ਹਨ, ਤੋਂ ਇਹਨਾਂ ਵਾਹਨਾਂ ਨੂੰ ਗੁਜ਼ਰਨ ਲਈ ਮਜਬੂਰ ਹੋਣਾ ਪੈਂਦਾ ਹੈ ਡੰਡੀ। ਲੋਕਾਂ ਲਈ ਇਹ ਬੇਹੱਦ ਪਰੇਸ਼ਾਨੀ ਵਾਲੀ ਗੱਲ ਬਣ ਗਈ ਹੈ ਡੰਡੀ।
ਇਸ ਕਰਕੇ ਨਿੱਤ ਦਿਨ ਉਹਨਾਂ ਦੇ ਜਿੱਥੇ ਕਈ-ਕਈ ਘੰਟੇ ਇਸ ਮੁਸ਼ਕਿਲ ਸਫ਼ਰ ਵਿੱਚ ਬਰਬਾਦ ਹੁੰਦੇ ਹਨ, ਉੱਥੇ ਲੰਮੇ ਅਤੇ ਮੁਸ਼ਕਲਾਂ ਭਰੇ ਰਸਤਿਆਂ ਉੱਤੇ ਗੁਜ਼ਰਦਿਆਂ ਪੈਟਰੋਲ ਅਤੇ ਡੀਜ਼ਲ ਦੀ ਹੁੰਦੀ ਵਧੇਰੇ ਖਪਤ ਨਾਲ ਹੀ ਹੁਣ ਤੱਕ ਲੋਕਾਂ ਦੇ ਕਰੋੜਾਂ ਨਹੀਂ ਅਰਬਾਂ ਰੁਪਏ ਦਾ ਫਾਲਤੂ ਨੁਕਸਾਨ ਹੋ ਚੁੱਕਾ ਹੈ ਡੰਡੀ। ਪਰ ਇਹ ਮਸਲਾ ਜਿਉਂ ਦਾ ਤਿਉਂ ਬਰਕਰਾਰ ਹੈ ਡੰਡੀ। ਇਸੇ ਦੌਰਾਨ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਉੱਤੇ ਬੈਠਣ ਨਾਲ ਵੀ ਸੂਬੇ ਦਾ ਮਾਹੌਲ ਬੇਹੱਦ ਤਣਾਅਪੂਰਨ ਬਣਿਆ ਹੋਇਆ ਹੈ ਡੰਡੀ। ਡੱਲੇਵਾਲ ਨੂੰ ਮਰਨ ਵਰਤ ਉੱਤੇ ਬੈਠਿਆਂ ਸੌ ਦਿਨ ਹੋ ਗਏ ਹਨ ਡੰਡੀ। ਇਸ ਸਾਰੇ ਸਮੇਂ ਦੌਰਾਨ ਸੰਯੁਕਤ ਦੂਸਰੇ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਸਮੂਹਿਕ ਤੌਰ ਉੱਤੇ ਅਤੇ ਕਦੇ-ਕਦੇ ਆਪੋ-ਆਪਣੇ ਤੌਰ ਉੱਤੇ ਵੀ ਸਰਗਰਮੀਆਂ ਕਰਦੀਆਂ ਰਹੀਆਂ ਹਨ ਡੰਡੀ। ਇਹਨਾਂ ਜਥੇਬੰਦੀਆਂ ਉੱਤੇ ਆਧਾਰਿਤ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਾਲੇ ਮੋਰਚੇ ਨਾਲ ਇੱਕ ਸੁਰ ਹੋ ਕੇ ਚੱਲਣ ਲਈ ਕਈ ਮੀਟਿੰਗਾਂ ਕੀਤੀਆਂ ਹਨ, ਪਰ ਉਹ ਅਜੇ ਇਸ ਵਿੱਚ ਸਫਲ ਨਹੀਂ ਹੋ ਸਕੇ ਡੰਡੀ। ਇਸ ਸਥਿਤੀ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਇਹਨਾਂ ਆਗੂਆਂ ਨੇ ਆਪਣੀਆਂ।